ਸਤਿ ਸ਼੍ਰੀ ਅਕਾਲ ਦੋਸਤੋ, ginni videos YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਪੰਜਾਬ ਪੁਲਿਸ ਕਾਂਸਟੇਬਲ ਭਰਤੀ ਦੀ ਬਾਰੇ ਜਾਣਕਾਰੀ। ਜਿਨ੍ਹਾਂ ਨੇ ਭਰਤੀ ਭਰੀ ਸੀ, ਉਹਨਾਂ ਦੇ admit card ਆ ਚੁੱਕੇ ਨੇ ਤੇ ਜਿਨ੍ਹਾਂ ਦੇ ਨਹੀਂ ਆਏ, ਉਹਨਾਂ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਕਿਉਂ ਨਹੀਂ ਆਏ। ਜਿਨ੍ਹਾਂ ਕੈਂਡੀਡੇਟਸ ਦਾ ਐਗਜ਼ਾਮ ਮਈ ਦੇ ਪਹਿਲੇ ਹਫਤੇ ਦੇ ਵਿੱਚ ਆ, ਉਹਨਾਂ ਦੇ ਕੋਲ ਈਮੇਲ ਆ ਚੁੱਕੀ ਹੈ ਤੇ ਈਮੇਲ ਦੇ ਵਿੱਚ ਉਹਨਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਉਹ ਆਪਦਾ admit card ਜਿਹੜਾ ਹੈ ਉਹ ਡਾਊਨਲੋਡ ਕਰ ਸਕਦੇ ਨੇ। ਇਸ ਵੈਬਸਾਈਟ ਦਾ ਲਿੰਕ ਜਿਹੜਾ ਹੈ, ਜਿੱਥੋਂ ਤੁਸੀਂ admit card download ਕਰਨਾ ਹੈ, ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਤੁਸੀਂ ਉੱਥੇ ਜਾ ਕੇ ਕਲਿੱਕ ਕਰ ਸਕਦੇ ਹੋ ਤੇ ਆਪਦੇ admit card ਨੂੰ ਡਾਊਨਲੋਡ ਕਰ ਸਕਦੇ ਹੋ। ਤੇ ਲਿੰਕ ਦੇ ਉੱਤੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਇਹ ਪੇਜ ਖੁੱਲ੍ਹ ਜਾਵੇਗਾ ਜੀ। ਉਸ ਤੋਂ ਬਾਅਦ ਤੁਸੀਂ ਕਲਿੱਕ ਕਰਨਾ ਜੀ ਇੱਥੇ ਲੌਗਇਨ ਦੇ ਉੱਤੇ। ਲੌਗਇਨ ਦੇ ਉੱਤੇ ਜਦੋਂ ਤੁਸੀਂ ਕਲਿੱਕ ਕਰੋਗੇ, ਉਸ ਤੋਂ ਬਾਅਦ ਨੈਕਸਟ ਤੁਹਾਡਾ ਪੇਜ ਇਹ ਵਾਲਾ ਖੁੱਲ੍ਹ ਜਾਏਗਾ, ਲੌਗਇਨ ਫਾਰਮ। ਤੇ ਇੱਥੇ ਤੁਹਾਡੀ ਰਜਿਸਟਰ ਨੰਬਰ, ਐਪਲੀਕੇਸ਼ਨ ਨੰਬਰ ਜਾਂ ਲੌਗਇਨ ਆਈਡੀ ਜਿਹੜੀ ਵੀ ਹੈ, ਉੱਥੇ ਤੁਸੀਂ ਫਿਲ ਕਰਨੀ ਹੈ ਤੇ ਤੁਹਾਡਾ ਜਿਹੜਾ ਪਾਸਵਰਡ ਤੁਹਾਨੂੰ ਐਸਐਮਐਸ ਜਾਂ ਈਮੇਲ ਦੇ ਵਿੱਚ ਜਿਹੜਾ ਵੀ ਆਇਆ ਹੋਊਗਾ, ਉਹ ਤੁਸੀਂ ਇੱਥੇ ਭਰ ਦੇਣਾ। ਤੇ ਉਸ ਤੋਂ ਬਾਅਦ ਤੁਸੀਂ ਕੈਪਚਾ ਕੋਡ ਭਰ ਦੇਣਾ ਜੀ ਇੱਥੇ। ਤੇ ਕੈਪਚਾ ਕੋਡ ਭਰਨ ਤੋਂ ਬਾਅਦ ਤੁਸੀਂ ਲੌਗਇਨ ਦੇ ਉੱਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਹਾਡਾ ਜਿਹੜਾ ਹੈ admit card download ਹੋ ਜਾਵੇਗਾ। ਜਿਹੜੇ ਕੈਂਡੀਡੇਟ ਆਪਦਾ ਪਾਸਵਰਡ ਭੁੱਲ ਗਏ ਜੀ ਜਾਂ ਫਿਰ ਡਿਲੀਟ ਹੋ ਗਿਆ, ਉਹਨਾਂ ਤੋਂ ਈਮੇਲ ਮਿਲ ਨਹੀਂ ਰਹੀ ਜਾਂ ਮੈਸੇਜ ਮਿਲ ਨਹੀਂ ਰਿਹਾ, ਉਹਨਾਂ ਵਾਸਤੇ ਆਪਸ਼ਨ ਇਸ ਲਈ ਦਿੱਤੀ ਗਈ ਹੈ ਫੋਰਗੇਟ ਯੂਜ਼ਰ ਆਈਡੀ ਜਾਂ ਪਾਸਵਰਡ, ਚੇਂਜ ਪਾਸਵਰਡ ਦੀ। ਇਹਦੇ 'ਤੇ ਤੁਸੀਂ ਕਲਿੱਕ ਕਰਕੇ ਆਪਦਾ ਰਿਟਰਾਈਵ ਕਰ ਸਕਦੇ ਹੋ ਪਾਸਵਰਡ ਜਾਂ ਯੂਜ਼ਰ ਆਈਡੀ। ਹੁਣ ਗੱਲ ਕਰਦੇ ਹਾਂ ਜਿਨ੍ਹਾਂ ਦੇ admit card ਨਹੀਂ ਆਏ। ਹੋ ਸਕਦਾ ਜੀ ਇਹਨਾਂ ਦੇ ਜਿਹੜੇ admit card ਜਿਹੜੇ ਕੈਂਡੀਡੇਟਸ ਦੇ ਨਹੀਂ ਆਏ, ਉਹਨਾਂ ਦਾ ਪੇਪਰ ਹੋ ਸਕਦਾ ਵੀ ਸੈਕਿੰਡ ਵੀਕ ਹੋਵੇ ਮਈ ਦੇ, ਇਸ ਕਰਕੇ ਉਹਨਾਂ ਦੇ admit card ਲੇਟ ਹੋ ਰਹੇ ਨੇ ਤੇ ਉਹ ਵੀ ਜਲਦੀ ਆ ਜਾਣਗੇ। ਜਿਨ੍ਹਾਂ ਨੂੰ ਈਮੇਲ ਆਈ ਹੈ, ਸਿਰਫ ਉਹਨਾਂ ਦੀ ਇੱਕ admit card download ਹੋ ਰਹੇ ਨੇ। ਉਹਨਾਂ ਦੇ ਕਿਉਂ admit card ਆਏ ਨੇ? ਕਿਉਂਕਿ ਉਹਨਾਂ ਦਾ ਪੇਪਰ ਪਹਿਲੇ ਵੀਕ ਹੈ। ਇਹ ਪੇਪਰ ਜਿਹੜਾ ਹੈ ਪਹਿਲੇ ਹਫਤੇ, ਦੂਸਰੇ ਹਫਤੇ, ਤੀਸਰੇ ਹਫਤੇ, ਚੌਥੇ ਹਫਤੇ ਇਸ ਤਰ੍ਹਾਂ ਚੱਲਣਾ ਹੈ, ਕਿਉਂਕਿ ਕੈਂਡੀਡੇਟ ਬਹੁਤ ਜ਼ਿਆਦਾ ਨੇ। ਤੁਸੀਂ ਸਿਰਫ ਈਮੇਲ ਦੀ ਵੇਟ ਕਰੋ। ਜੇਕਰ ਤੁਹਾਨੂੰ ਇੱਦਾਂ ਲੱਗ ਰਿਹਾ ਕਿ ਈਮੇਲ ਪਤਾ ਨਹੀਂ ਲੱਗ ਰਿਹਾ, ਤੁਹਾਡੇ ਫੋਨ 'ਤੇ ਨਹੀਂ ਚੱਲ ਰਹੀ, ਤਾਂ ਵੀ ਵੇਟ ਕਰੋ। ਹੋ ਸਕਦਾ ਤੁਹਾਡਾ ਪੇਪਰ ਮਈ ਦੇ ਦੂਸਰੇ ਤੀਸਰੇ ਹਫਤੇ ਹੋਵੇ, 4-5 ਦਿਨ ਠਹਿਰ ਕੇ ਤੁਹਾਨੂੰ ਈਮੇਲ ਆਵੇ। ਪਰ ਈਮੇਲ ਦੇ ਵਿੱਚ ਤੁਸੀਂ ਵਾਰ-ਵਾਰ ਚੈੱਕ ਕਰਦੇ ਰਹੋ, ਤੁਹਾਨੂੰ ਈਮੇਲ ਜ਼ਰੂਰ ਆਵੇਗੀ। ਕੰਗ੍ਰੈਚੁਲੇਸ਼ਨ ਜੀ ਜਿਨ੍ਹਾਂ ਦਾ admit card ਆ ਗਿਆ ਜੀ, ਜਿਹੜੇ ਐਗਜ਼ਾਮ ਦੇਣ ਜਾ ਰਹੇ ਨੇ ਜਿਹੜੇ ਕੈਂਡੀਡੇਟ। ਤੇ ਇਸ ਵਾਰ ਇਹਨਾਂ ਨੇ admit card ਦੇ ਨਾਲ ਨਾਲ ਤੁਹਾਨੂੰ ਮੌਕ ਲਿੰਕ ਦੀ ਵੀ ਸਹੂਲਤ ਦੇ ਦਿੱਤੀ ਹੈ। ਸੈਂਪਲ ਕੁਐਸਚਨ ਪੇਪਰ ਵੀ ਆ ਗਿਆ ਹੈ, ਜਿੱਥੋਂ ਤੁਸੀਂ ਯਾਨੀ ਕਿ ਚੈੱਕ ਕਰ ਸਕਦੇ ਹੋ ਕਿੱਦਾਂ ਤੁਹਾਡਾ ਐਗਜ਼ਾਮ ਹੋਣਾ, ਕਿੱਦਾਂ ਮੌਕ ਟੈਸਟ ਲਿੰਕ ਜਿਹੜਾ ਹੈ ਤੁਸੀਂ ਇੱਥੇ ਕਲਿੱਕ ਕਰਕੇ ਚੈੱਕ ਕਰ ਸਕਦੇ ਹੋ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਨਵੀਂ ਭਰਤੀ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਹੋਰ ਵੀ ਭਰਤੀਆਂ ਆਪਣੇ ਚੈਨਲ 'ਤੇ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਧੰਨਵਾਦ ਜੀ।